ਬਾਈ, ਕਿਵੇਂ ਹੋ? ਠੀਕ ਠਾਕ ਹੋ? ਅੱਜ ਆਪਾਂ ਗੱਲ ਕਰਦੇ ਆਂ ਮੱਕੀ ਬਾਰੇ। ਆ ਆਪਣੀ ਮੱਕੀ ਆ ਗ੍ਰੀਨ ਲਾਈਨ ਦੀ ਇਕੱਤੀ ਇਕੱਤੀ, ਗ੍ਰੀਨ ਲਾਈਨ ਦੀ ਇਕੱਤੀ ਇਕੱਤੀ ਮੱਕੀ ਆ। ਅੱਜ ਨੂੰ ਚੌਦਾਂ ਦਿਨ ਹੋ ਗਏ ਆ। ਇੱਕ ਯੂਰੀਆ ਪਾਤੇ ਇਹਦੇ ਚ ਪਹਿਲਾਂ। ਇਹਦੇ ਚ ਆਪਾਂ ਮੇਨ ਗੱਲ ਜਿਹੜੀ ਕਰਨੀ ਆ ਯੂਰੀਆ ਪਾਉਣ ਦੇ ਤਰੀਕੇ ਦੀ। ਆਪਾਂ ਬਈ ਟ੍ਰਾਇਲ ਕੀਤਾ ਸੀ, ਆਪਾਂ ਘਰੇ ਬਣਾਈ ਆ ਓਰਿਆਂ 'ਚ ਯੂਰੀਆ ਪਾਉਣ ਵਾਲੀ। ਆ ਮੱਕੀ ਦੇਖ ਲਓ ਤੁਸੀਂ, ਚੌਦਾਂ ਦਿਨਾਂ ਦੀ ਮੱਕੀ ਆ। ਇੱਕ ਯੂਰੀਆ ਡੇਢ ਕਿੱਲੇ 'ਚ ਇੱਕ ਬੋਰੀ ਪਾਈ ਸੀ, ਪਾਈ ਸੀ ਮਸ਼ੀਨ। ਉਧਰ ਮਸ਼ੀਨ ਵੀ ਦਿਖਾਉਣੇ ਆ, ਮੁੰਡਾ ਗਿਆ ਲੈ ਕੇ ਉਧਰ ਗੇੜਾ। ਤੇ ਕੁਝ ਕੋਰਿਆਂ 'ਚ ਆਪਾਂ ਬਈ ਹੱਥੀਂ ਪਾਈ ਸੀ ਖਾਲੀਆਂ 'ਚ, ਕੀ ਵੇਹਨੇ ਕੀ ਫਰਕ ਪੈਂਦਾ ਜਾਂ ਨਹੀਂ ਪੈਂਦਾ। ਤੇ ਤੁਸੀਂ ਆਪ ਹੀ ਦੇਖ ਲਓ ਬਈ, ਘੱਟੋ ਘੱਟ ਮੱਕੀ ਦਾ ਤਿੰਨ ਤਿੰਨ ਉਂਗਲ ਦਾ ਫਰਕ ਆ। ਆ ਓਰਿਆਂ 'ਚ ਪਾਉਣ ਵਾਲੀ ਸੀ ਦਾ ਗ੍ਰੀਨ ਲੈਂਡ ਦੀ ਇਕੱਤੀ ਇਕੱਤੀ ਮੱਕੀ ਆ, ਤਿੰਨ ਤਰੀਕ ਨੂੰ ਬਿਜਾਈ ਹੋਈ ਇਹਦੀ ਬਈ। ਆ ਦੇਖ ਲਓ ਬਾਈ, ਬਾਕੀ ਦਾ ਇੱਧਰ ਵੇਖੋ, ਆਹ ਬੂਝਾ ਵੇਖੋ ਦੂਜੇ ਓਰਿਆਂ 'ਚ ਪਾਉਣ ਵਾਲੀ ਦਾ, ਉਹ ਖਾਲੀਆਂ 'ਚ ਪਾਈ ਆ। ਦਿਖਾਉਣੇ ਆ ਤੁਹਾਨੂੰ ਵੀਡੀਓ 'ਚ ਜਿਹੜੀ ਆਪਾਂ ਘਰੇ ਤਿਆਰ ਕੀਤੀ ਆ। ਆਹ ਜੰਤਰ ਕੀਤਾ ਬਈ ਘਰੇ ਤਿਆਰ ਆਪਾਂ। ਬਾਜ਼ਾਰੋਂ ਪੁੱਛਿਆ ਸੀ ਸੱਤ ਹਜ਼ਾਰ ਦਾ ਮਿਲਦਾ ਸੀ ਤੇ ਘਰੇ ਆਪਣਾ ਖਰਚਾ ਪੱਚੀ ਸੌ, ਦੋ ਹਜ਼ਾਰ ਪੱਚੀ ਸੌ ਚ ਵਧੀਆ ਤਿਆਰ ਹੋ ਗਈ। ਦੇਖੋ ਰੇਹ ਪਾਉਂਦੀ ਦਿਖ ਰਹੀ ਹੋਣੀ ਤੁਹਾਨੂੰ ਵੀਡੀਓ ਦੇ ਵਿੱਚ, ਜਮਾਂ ਮੱਕੀ ਦੇ ਮੁੱਢ 'ਚ ਰੇਹ ਪਾਉਂਦੀ ਆ। ਪੂਰੀ ਵਧੀਆ ਚੀਜ਼ ਆ, ਕਾਮਯਾਬ ਚੀਜ਼ ਆ। ਫਰਕ ਬਹੁਤ ਆ ਬਈ, ਡੇਢ ਕਿੱਲੇ 'ਚ ਇੱਕ ਬੋਰੀ ਪਾਈ ਦੀ ਇਹਦੇ ਨਾਲ, ਦੂਜੀ ਰੇਹ ਆ, ਚੌਦਾਂ ਦਿਨਾਂ ਦੀ ਮੱਕੀ ਆ। ਰੇਹ ਬਹੁਤ ਵਧੀਆ ਪੈ ਰਹੀ ਆ। ਬਾਕੀ ਜਿੱਥੇ ਆਪਾਂ ਖਾਲੀਆਂ 'ਚ ਰੇਹ ਪਾਈ, ਤੁਹਾਨੂੰ ਦੱਸਿਆ ਕਿ ਤਿੰਨ ਤਿੰਨ ਉਂਗਲ ਦਾ ਫਰਕ ਆ ਮੱਕੀ ਦੇ ਬੂਝੇ ਨਾਲੋਂ। ਤੇ ਦੂਜੀ ਗੱਲ ਬਈ, ਆਪਾਂ ਇਹ ਘਰੇ ਤਿਆਰ ਕਰ ਲਈ। ਬਾਜ਼ਾਰ 'ਚ ਲੈਣ ਗਏ ਸੀਗੇ, ਪੁੱਛਿਆ ਸੀ ਫੋਨ ਲਾ ਕੇ, ਵੀਡੀਓ ਆਈ ਸੀ ਇੰਸਟਾਗ੍ਰਾਮ ਤੇ, ਸੱਤ ਹਜ਼ਾਰ ਰੁਪਇਆ ਰੇਟ ਮੰਗਿਆ ਤੇ ਅਸੀਂ ਘਰੇ ਤਿਆਰ ਕੀਤੀ। ਘਰੇ ਦੋ ਹਜ਼ਾਰ ਤੋਂ ਪੱਚੀ ਸੌ ਦੇ ਵਿੱਚ ਤਿਆਰ ਜਮ੍ਹਾਂ ਹੋ ਗਈ ਬਿਲਕੁਲ। ਬਾਕੀ ਆ ਵੀ ਅੱਜ ਯੂਰੀਆ ਪਾ ਰਹੇ ਹਾਂ, ਦੂਜੀ ਯੂਰੀਆ ਪਾ ਰਹੇ ਹਾਂ, ਗੱਟਾ ਹੀ ਅੱਜ ਪਾਉਣਾ ਡੇਢ ਕਿੱਲੇ ਵਿੱਚ। ਤੁਹਾਨੂੰ ਦੱਸਾਂਗੇ ਹੋਰ ਦਸ ਪੰਦਰਾਂ ਦਿਨਾਂ ਤੱਕ ਦੱਸਾਂਗੇ, ਜਾਣਕਾਰੀ ਦਵਾਂਗੇ। ਉਧਰ ਵੀ ਦਿਖਾਉਣ ਤੁਹਾਨੂੰ ਅਠਾਰਾਂ ਚੁਤਾਲੀ ਬੀਜੀ, ਇੱਕ ਇੱਕ ਤੀਹ ਤੇਤੀ ਰਾਸ਼ੀ ਦੀ ਬੀਜੀ ਆ, ਤਿੰਨ ਤਿੰਨ ਵੀਹ ਬੀਜਿਆ ਅੱਜ ਆਪਾਂ। ਬਣੇ ਰਹੋ ਵੀਡੀਓ ਨਾਲ ਆਪਣੇ, ਠੀਕ ਆ? ਧੰਨਵਾਦ। ਪੇਜ ਨੂੰ ਕਰੋ ਫੋਲੋ, ਆਪਣੇ ਨੂੰ ਚੈਨਲ ਨੂੰ ਕਰੋ ਫੋਲੋ, AULAKH VLOG ਹੋਰ ਵਧੇਰੇ ਜਾਣਕਾਰੀ ਲਈ। ਧੰਨਵਾਦ ਜੀ।